ਕੈਬਿਨੇਟ ਮਿਨਿਸਟਰ ਸ਼੍ਰੀ ਮਹਿੰਦਰ ਭਗਤ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡੀਓ ਐਲੀਮੈਂਟਰੀ ਸ਼੍ਰੀਮਤੀ ਹਰਜਿੰਦਰ ਕੌਰ ਜੀ ਔਰ ਹਾਂ ਡਿਪਟੀ ਡੀਓ ਸ਼੍ਰੀ ਮਨੀਸ਼ ਸ਼ਰਮਾ ਜੀ, ਸ਼੍ਰੀ ਕਮਲਜੀਤ ਸਿੰਘ ਜੀ ਭਾਟੀਆ, ਸਾਬਕਾ ਡਿਪਟੀ ਮੇਅਰ ਅ, ਨਗਰ ਨਿਗਮ ਜਲੰਧਰ ਸ਼੍ਰੀ ਸੰਜੀਵ ਭਗਤ ਜੀ, ਸ਼੍ਰੀ ਕੀਮਤੀ ਲਾਲ ਜੀ, ਚੇਅਰਮੈਨ ਗਊ ਸੇਵਾ ਕਮੇਟੀ ਸਰਦਾਰ ਅਵਤਾਰ ਸਿੰਘ ਜੀ ਔਰ ਸ਼੍ਰੀ ਸੰਜੀਵ ਭਗਤ ਜੀ, ਜੋ ਕਿ ਇਹ ਸਾਰੇ ਸਿੱਖਿਆ ਕ੍ਰਾਂਤੀ ਦੇ ਇੰਚਾਰਜ ਨੇ, ਕੋਆਰਡੀਨੇਟਰ ਨੇ, ਔਰ ਸਾਰੇ ਪਤਵੰਤੇ ਸੱਜਣ, ਇਸ ਸਕੂਲ ਦੇ ਹੈਡ ਟੀਚਰ ਸਾਹਿਬਾਨ, ਟੀਚਰ ਸਾਹਿਬਾਨ, ਆਏ ਹੋਏ ਪਤਵੰਤੇ ਸੱਜਣ, ਜਿਨ੍ਹਾਂ ਦਾ ਨਾਮ ਮੇਰੇ ਕੋਲ ਰਹਿ ਗਿਆ ਹੋਵੇ, ਸਭ ਤੋਂ ਵੱਧ ਸਨਮਾਨਯੋਗ ਉਹ ਨੇ। ਔਰ ਪਿਆਰੇ ਬੱਚਿਓ ਔਰ ਔਰ ਬੱਚਿਆਂ ਦੇ ਜਿਹੜੇ ਵੀ ਪੇਰੈਂਟਸ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਆ ਜੀ। ਔਰ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਆ ਵੀ ਸ਼੍ਰੀ ਮਹਿੰਦਰ ਭਗਤ ਜੀ ਔਰ ਪਹਿਲਾਂ ਵੱਡੇ ਬਾਬੂ ਜੀ, ਜਿਨ੍ਹਾਂ ਨੂੰ ਕਹਿੰਦੇ ਸ਼੍ਰੀ ਚੁੰਨੀ ਲਾਲ ਜੀ, ਬਹੁਤ ਹੀ ਸਮੇਂ ਤੋਂ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਔਰ ਸੇਵਾ ਕਰਦੇ ਆ ਰਹੇ ਆ। ਔਰ ਮੈਨੂੰ ਇੰਨਾ ਪਤਾ ਵਾ ਵੀ ਮੈਂ ਆਪ ਇੱਕ ਵਾਰੀ ਸਰ ਦੇ ਕੋਲ ਗਿਆ ਸੀਗਾ, ਤਾਂ ਮੈਂ ਕਿਹਾ, ਸਰ ਵੀ ਆਹ ਪਾਸਪੋਰਟ ਦੀ ਮੇਰੀ ਵੈਰੀਫਿਕੇਸ਼ਨ ਆ। ਇਹਨਾਂ ਨੇ ਪੁੱਛਿਆ ਹੀ ਨਹੀਂ ਵੀ ਕਿਹੜਾ ਹਲਕਾ, ਕਿਹੜਾ ਨਹੀਂ, ਨਾਲ ਹੀ ਉਸ ਵੇਲੇ ਉਸ ਤੇ ਸਟੈਂਪ ਲਾ ਕੇ ਤੇ ਸਾਈਨ ਕਰਦੇ, ਬਹੁਤ ਜ਼ਿਆਦਾ ਸੇਵਾ ਕਰ ਰਹੇ ਆ। ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਅਹ ਇਸ ਸਕੂਲ ਦੇ ਹੈਡ ਟੀਚਰ ਸਾਹਿਬਾਨ ਸ਼੍ਰੀਮਤੀ ਗੁਰਵਿੰਦਰ ਕੌਰ ਜੀ ਨੂੰ ਬੇਨਤੀ ਕਰਾਂਗਾ ਵੀ ਸਾਡੇ ਮਾਨਯੋਗ ਜੋ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਆ ਸ਼੍ਰੀ ਮਹਿੰਦਰ ਭਗਤ ਜੀ, ਉਹਨਾਂ ਨੂੰ ਜੀ ਆਇਆਂ ਆਖਣ ਜੀ। ਸ਼੍ਰੀਮਤੀ ਗੁਰਵਿੰਦਰ ਕੌਰ।
ਜਗਮਗ ਜਗਮਗ ਹੋ ਗਏ ਚਾਰ ਚੁਫੇਰੇ, ਜਦੋਂ ਤੁਸੀਂ ਆਏ ਸਾਡੇ ਵਿਹੜੇ। ਮੈਂ ਗੁਰਵਿੰਦਰ ਕੌਰ, ਹੈਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਬਸਤੀ ਗੁਜਾਂ ਕੁੜੀਆਂ, ਆਪਣੇ ਤੇ ਸਮੂਹ ਸਟਾਫ ਵੱਲੋਂ ਮਾਨਯੋਗ ਸ਼੍ਰੀ ਮਹਿੰਦਰ ਭਗਤ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ ਜੀ ਦਾ ਤੇ ਉਹਨਾਂ ਦੇ ਨਾਲ ਆਏ ਹੋਰ ਮਹਿਮਾਨਾਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦੀ ਹਾਂ। ਮੈਂ ਜੀ ਆਇਆਂ ਆਖਦੀ ਹਾਂ ਸਾਡੇ ਐਕਸ ਡਿਪਟੀ ਮੇਅਰ ਸਰਦਾਰ ਕਮਲਜੀਤ ਸਿੰਘ ਭਾਟੀਆ ਜੀ, ਸ਼੍ਰੀ ਸੰਜੀਵ ਭਗਤ, ਕੋਆਰਡੀਨੇਟਰ ਜਲੰਧਰ ਪੱਛਮੀ ਆਮ ਪਾਰਟੀ ਜੀ, ਉਹਨਾਂ ਨੇ ਸਾਡੇ ਸਕੂਲ ਚਰਨ ਪਾਏ। ਮੈਂ ਜੀ ਆਇਆਂ ਆਖਦੀ ਹਾਂ ਸਮੂਹ ਪਤਵੰਤੇ ਸੱਜਣ, ਐਸਐਮਸੀ ਮੈਂਬਰਸ, ਬੱਚਿਆਂ ਦੇ ਮਾਤਾ ਪਿਤਾ, ਜਿਨ੍ਹਾਂ ਦੇ ਨਾਲ ਇਸ ਪ੍ਰੋਗਰਾਮ 'ਚ ਸ਼ਿਰਕਤ ਕੀਤੀ। ਪੰਜਾਬ ਸਰਕਾਰ ਪੰਜਾਬ ਦੀ ਸਿੱਖਿਆ ਨੂੰ, ਪੰਜਾਬ ਦੇ ਸਕੂਲਾਂ ਨੂੰ ਵਿਸ਼ਵ ਪੱਧਰੀ ਸਿੱਖਿਆ ਅਤੇ ਸਹੂਲਤਾਂ ਦੇਣ ਲਈ ਪ੍ਰਸ਼ੰਸਾਯੋਗ ਉਪਰਾਲੇ ਕਰਦੀ ਰਹੀ ਹੈ। ਉਹਨਾਂ ਉਪਰਾਲਿਆਂ ਸਦਕਾ ਅਸੀਂ ਅੱਜ ਇਸ ਮਹੱਤਵਪੂਰਨ ਸਮਾਗਮ ਵਿੱਚ ਸ਼ਾਮਿਲ ਹੋਏ ਹਾਂ। ਪੰਜਾਬ ਸਰਕਾਰ ਦੇ ਆਦੇਸ਼ਾਂ ਅਨੁਸਾਰ ਸਾਨੂੰ ਸਿੱਖਿਆ ਵਿਭਾਗ ਵੱਲੋਂ ਐਡੀਸ਼ਨਲ ਕਲਾਸਰੂਮ ਦੀ ਉਸਾਰੀ ਲਈ ਸੱਤ ਲੱਖ ਇਕਵੰਜਾ ਹਜ਼ਾਰ ਦੀ ਗ੍ਰਾਂਟ ਪ੍ਰਾਪਤ ਹੋਈ, ਜਿਸ ਦੀ ਉਸਾਰੀ ਪੂਰੇ ਨਿਯਮਾਂ ਤਹਿਤ। ਮੈਂ ਆਪਣੇ ਤੇ ਆਪਣੇ ਸਮੂਹ ਸਟਾਫ ਵੱਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਇੱਕ ਕਮਰਾ ਹੋਰ ਮਿਲ ਗਿਆ। ਗੁਰਬਾਣੀ ਦਾ ਫਰਮਾਨ ਹੈ, "ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।" ਇਹ ਜਿਹੜਾ ਸਰਕਾਰੀ ਸਕੂਲਾਂ ਨੂੰ ਸਹੂਲਤਾਂ ਦੇਣੀਆਂ।
ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਮਹਿੰਦਰ ਭਗਤ ਜੀ, ਇਹਨਾਂ ਦੇ ਨਾਲ ਆਈ ਹੋਈ ਸਤਿਕਾਰਤ ਟੀਮ, ਮੰਚ ਵਿੱਚ ਸੁਸ਼ੋਭਿਤ ਬਾਕੀ ਸਾਰੇ ਹੀ ਵੱਖ-ਵੱਖ ਅਹੁਦੇਦਾਰ, ਪ੍ਰਮੁੱਖ ਸ਼ਖਸੀਅਤਾਂ, ਬੀਪੀਓ ਸਾਹਿਬਾਨ, ਡਿਪਟੀ ਡੀਓ ਸ਼੍ਰੀ ਮਨੀਸ਼ ਜੀ, ਇਸ ਸਕੂਲ ਦੇ ਐਚਟੀ ਮੈਮ ਗੁਰਵਿੰਦਰ ਤੇ ਸਮੂਹ ਸਟਾਫ ਮੈਂਬਰਸ, ਪਿੰਡ ਤੋਂ ਆਏ ਹੋਏ ਹੋਰ ਬਾਕੀ ਪਤਵੰਤੇ ਸੱਜਣ, ਐਸਐਮਸੀ ਮੈਂਬਰ, ਵਿਦਿਆਰਥੀਆਂ ਦੇ ਮਾਪੇ ਅਤੇ ਪਿਆਰੇ ਵਿਦਿਆਰਥੀਓ, ਅੱਜ ਬਹੁਤ ਹੀ ਮਹੱਤਵਪੂਰਨ ਦਿਨ ਹੈ ਕਿ ਪੰਜਾਬ ਸਰਕਾਰ ਦੁਆਰਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਕੂਲਾਂ ਦੇ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਜੋ ਵਿਕਾਸ ਕਾਰਜ ਹੋਏ ਹਨ, ਉਹਨਾਂ ਦੇ ਉਦਘਾਟਨ ਸਮਾਰੋਹ ਸ਼ੁਰੂ ਹੋਏ ਹਨ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੀ ਯੋਗ ਅਗਵਾਈ ਅਧੀਨ ਇਹ ਸਾਰੇ ਸਮਾਗਮ ਜਿਹੜੇ ਉਹ ਸ਼ੁਰੂ ਹੋਏ ਹਨ ਤੇ ਅੱਜ ਸਾਡੇ ਦਰਮਿਆਨ ਬਸਤੀ ਗੁਜਾਂ ਪ੍ਰਾਇਮਰੀ ਸਕੂਲ ਦੇ ਵਿੱਚ ਮਾਨਯੋਗ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਪਹੁੰਚੇ ਹਨ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਇੱਥੇ ਇੱਕ ਬਹੁਤ ਹੀ ਅੱਛਾ ਕਲਾਸਰੂਮ ਜਿਹੜਾ ਸਮਾਰਟ ਕਲਾਸਰੂਮ ਬਣਿਆ ਹੈ, ਉਸ ਦਾ ਉਦਘਾਟਨ ਕੀਤਾ ਹੈ। ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਜਿਹੇ ਰੂਮ ਦੀ ਇਸ ਸਕੂਲ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰਤ ਸੀ। ਸਰ, ਤੁਸੀਂ ਇਸ ਜ਼ਰੂਰਤ ਨੂੰ ਪੂਰਾ ਕੀਤਾ ਅਤੇ ਬੱਚਿਆਂ ਨੂੰ ਇੱਕ ਸੋਹਣਾ ਰੰਗਦਾਰ ਕਲਾਸਰੂਮ, ਜਿਹੜਾ ਕਿ ਆਧੁਨਿਕ ਸਹੂਲਤਾਂ ਨਾਲ ਲੈਸ ਹੈ, ਉਹ ਇਸ ਸਕੂਲ ਨੂੰ ਪ੍ਰੋਵਾਈਡ ਕਰਵਾਇਆ ਹੈ ਤੇ ਬੱਚੇ ਇਸ ਕਲਾਸਰੂਮ ਵਿੱਚ ਬੈਠ ਕੇ ਜ਼ਰੂਰ ਆਪਣੇ ਸੁਪਨਿਆਂ ਵਿੱਚ ਰੰਗ ਭਰਨਗੇ। ਅਸੀਂ ਆਪ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਪਿਛਲੇ ਕੁਝ ਸਾਲਾਂ ਦੇ ਦੌਰਾਨ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸਲਾਹੁਣਯੋਗ ਜਿਹੜਾ ਹੈ ਉਹ ਕੰਮ ਹੋਏ ਹਨ, ਜਿਨ੍ਹਾਂ ਦਾ ਸੰਦੇਸ਼ ਜਿਹੜਾ ਹੈ ਆਮ ਜਨਤਾ ਤੱਕ ਪਹੁੰਚਣਾ ਜ਼ਰੂਰੀ ਸੀ। ਇਸ ਕਰਕੇ ਸਾਡੇ ਵਿੱਦਿਅਕ ਢਾਂਚੇ, ਸਾਡੇ ਵਿੱਦਿਅਕ ਅਦਾਰਿਆਂ ਦੇ ਵਿੱਚ ਜਿੰਨਾ ਵੀ ਨਿਖਾਰ ਆਇਆ ਹੈ, ਉਸ ਦੇ ਨਾਲ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਜ਼ਰੂਰ ਰੁਸ਼ਨਾ ਰਿਹਾ ਹੈ। ਜੋ ਸਰਕਾਰੀ ਸਕੂਲਾਂ ਵਿੱਚ ਸਹੂਲਤਾਂ ਮਿਲ ਰਹੀਆਂ ਹਨ, ਉਹਨਾਂ ਦੀ ਲਿਸਟ ਬਹੁਤ ਜ਼ਿਆਦਾ ਲੰਬੀ ਹੈ। ਨਿਚੋੜ ਇਹ ਹੈ ਕਿ ਸਾਡੀ ਸਰਕਾਰ ਅਤੇ ਸਿੱਖਿਆ ਵਿਭਾਗ ਜਿਹੜਾ ਹੈ ਉਹ ਸਰਕਾਰ ਬੱਚਿਆਂ ਦਾ ਜਿਹੜਾ ਸਰਬਪੱਖੀ ਵਿਕਾਸ ਹੈ, ਉਸ ਤੇ ਉਹਨਾਂ ਨੇ ਧਿਆਨ ਕੇਂਦਰਿਤ ਕੀਤਾ ਹੋਇਆ ਹੈ। ਮੈਂ ਸਾਰੇ ਹਾਜ਼ਰੀਨ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਹਮੇਸ਼ਾ ਹੀ ਆਪਣੇ ਇਲਾਕੇ ਦੇ, ਆਪਣੇ ਹਲਕੇ ਦੇ ਜਿਹੜੇ ਸਕੂਲ ਹਨ, ਉਹਨਾਂ ਦੇ ਵਿੱਚ ਵਿਕਾਸ ਕਾਰਜ ਕਰਨ ਦੇ ਲਈ ਤਤਪਰ ਰਹਿੰਦੇ ਹਨ, ਹਮੇਸ਼ਾ ਸਾਡੇ ਨਾਲ ਜੁੜੇ ਰਹਿੰਦੇ ਹਨ, ਸਾਡੇ ਕੋਲੋਂ ਕੰਮਾਂ ਦੀ ਰਿਪੋਰਟ ਵੀ ਲੈਂਦੇ ਹਨ, ਕਿੱਥੇ ਕਿਹੜੀ ਕਮੀ ਹੈ, ਕਿੱਥੇ ਅਸੀਂ ਸੁਧਾਰ ਕਿੱਦਾਂ ਲਿਆ ਸਕਦੇ ਹਾਂ, ਸਾਰਾ ਡਿਸਕਸ ਕਰਦੇ ਹਨ ਤੇ ਸਾਨੂੰ ਬੜਾ ਮਾਣ ਹੈ ਕਿ ਸਾਨੂੰ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਹੈ। ਮੈਂ ਇੱਥੇ ਸਾਰੇ ਹੀ ਹਾਜ਼ਰੀਨ ਵੱਲੋਂ, ਆਪਣੇ ਵੱਲੋਂ ਤੇ ਸਮੂਹ ਸਟਾਫ ਮੈਂਬਰਸ ਵੱਲੋਂ ਇਹਨਾਂ ਦਾ ਇੱਥੇ ਆਉਣ ਤੇ ਅਤੇ ਸੋਹਣਾ ਕਲਾਸਰੂਮ, ਸਮਾਰਟ ਕਲਾਸਰੂਮ ਜਿਹੜਾ ਇਹਨਾਂ ਨੇ ਅੱਜ ਵਿਦਿਆਰਥੀਆਂ ਨੂੰ ਸਪੁਰਦ ਕੀਤਾ ਹੈ, ਉਹਦੇ ਲਈ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you.
Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਅੱਜ ਜੋ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦੀ ਜੋ ਲਹਿਰ ਚੱਲ ਰਹੀ ਹੈ, ਉਸ ਦੇ ਤਹਿਤ ਅੱਜ ਬਸਤੀ ਗੁਜਾਂ ਦੇ ਵਿੱਚ ਪ੍ਰਾਇਮਰੀ ਸਕੂਲ ਦਾ ਜੋ ਸਮਾਰਟ ਕਲਾਸਰੂਮ ਦਾ ਉਦਘਾਟਨ ਕੀਤਾ ਗਿਆ ਹੈ। ਅੱਜ ਦੀ ਇਸ ਸਮਾਗਮ 'ਚ ਸਾਡੇ ਪ੍ਰਾਇਮਰੀ ਡੀਓ ਮੈਡਮ, ਉਹਦੇ ਨਾਲ ਡਿਪਟੀ ਡੀਓ ਪ੍ਰਾਇਮਰੀ ਔਰ ਇਸ ਹਲਕੇ ਦੀ ਬਹੁਤ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਸੀਨੀਅਰ ਡਿਪਟੀ ਮੇਅਰ ਮੇਰੇ ਵੀਰ ਕਮਲਜੀਤ ਸਿੰਘ ਭਾਟੀਆ ਜੀ, ਉਹਦੇ ਨਾਲ ਸਾਡੇ ਬਲਾਕ ਪ੍ਰਧਾਨ ਵਰਨ ਸੱਜਣ ਜੀ, ਔਰ ਇਸ ਵਾਰਡ ਤੋਂ ਇੰਚਾਰਜ ਮੇਰੇ ਵੀਰ ਅਮਿਤ ਲੁਥਰਾ ਜੀ, ਉਹਦੇ ਨਾਲ ਅਰੋੜਾ ਜੀ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗਊ ਕਮਿਸ਼ਨ ਦੇ ਪੂਰਵ ਚੇਅਰਮੈਨ ਕੀਮਤੀ ਲਾਲ ਭਗਤ ਜੀ, ਔਰ ਇਹ ਜੋ ਸਾਰੇ ਵੈਸਟ ਵਿੱਚ ਸਿੱਖਿਆ ਦੇ ਜੋ ਉਦਘਾਟਨ ਹੋ ਰਹੇ ਨੇ, ਜੋ ਕ੍ਰਾਂਤੀ ਸਿੱਖਿਆ ਦਾ ਮੁਹਿੰਮ ਚੱਲ ਰਹੀ, ਉਹਦੇ ਸਾਡੇ ਵੈਸਟ ਦੇ ਕੋਆਰਡੀਨੇਟਰ ਸੰਜੀਵ ਭਗਤ ਜੀ ਔਰ ਮਹਿੰਦਰਪਾਲ ਜੀ, ਔਰ ਜਿੰਨੇ ਵੀ ਸਾਥੀ ਅੱਜ ਟੀਚਰ ਸਾਹਿਬਾਨ, ਪਤਵੰਤੇ ਸਾਥੀ, ਪੇਰੈਂਟਸ ਆਏ ਨੇ, ਮੈਂ ਉਹਨਾਂ ਨੂੰ ਅੱਜ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਹਾਂ ਕਿ ਇਸ ਸਕੂਲ ਨੂੰ ਇੱਕ ਬਹੁਤ ਕੁਝ ਖੂਬਸੂਰਤ ਜੋ ਕਮਰਾ ਮਿਲਿਆ, ਸਮਾਰਟ ਕਲਾਸਰੂਮ, ਜਿਹਦੇ ਉੱਪਰ ਸੱਤ ਲੱਖ ਪਚਵੰਜਾ ਹਜ਼ਾਰ ਲਾਗਤ ਆਈ ਹੈ। ਇਹ ਬੜੀ ਵੱਡੀ ਇੱਕ ਰਾਸ਼ੀ ਹੈ ਇਹ ਪੰਜਾਬ ਸਰਕਾਰ ਦੀ, ਕਿਉਂਕਿ ਕਹਿੰਦੇ ਨੇ ਬੂੰਦ ਬੂੰਦ ਸੇ ਸਾਗਰ ਭਰਤਾ ਹੈ। ਅਗਰ ਆਸਤਾ ਆਸਤਾ ਥੋੜਾ ਥੋੜਾ ਵਿਕਾਸ ਕਰਾਇਆ ਜਾਏ ਤੇ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਵਿਕਾਸ ਬਣ ਕੇ ਨਜ਼ਰ ਆਉਂਦਾ ਹੈ। ਔਰ ਪਹਿਲੇ ਤੇ ਮੈਂ ਦੇਖਿਆ ਸੀ ਕਿ ਜੋ ਸਕੂਲ ਦੀ ਅਪਰੋਚ ਹੈ, ਇਹ ਵਿੱਚ ਆਬਾਦੀ ਦੇ ਵਿੱਚ ਬਣਿਆ ਹੈ। ਬਹੁਤ ਮੇਰਾ ਖਿਆਲ ਹੈ ਕਿ ਪਤਾ ਨਹੀਂ ਇਹਦੀ ਹਿਸਟਰੀ ਕੀ ਹੈ ਕਿ ਕਦੋਂ ਕਿਹੜੇ ਸਾਲ 'ਚ ਬਣਿਆ ਸੀ।
ਦੋ ਹਜ਼ਾਰ ਨੌਂ ਚ, ਦੋ ਹਜ਼ਾਰ ਨੌਂ ਚ।
ਦੋ ਹਜ਼ਾਰ ਨੌ 'ਚ ਇੱਥੇ ਸ਼ਿਫਟ ਹੋਇਆ ਸੀ, ਬਣਿਆ ਸੀ।
ਹਾਂਜੀ।
ਪਹਿਲੇ ਕਿੱਥੇ ਸੀ?
ਰੇਵਾ।
ਸਰ ਨਹੀਂ ਸਰ, ਇੱਥੇ ਸੀ, ਰੀਓਪਨ ਹੋਇਆ ਸੀ।
ਮੈਮ ਹੀ ਸੀ ਪਹਿਲੇ, ਇਹਨਾਂ ਨੇ ਵੀ ਓਪਨ ਕਰਵਾਇਆ ਸੀ।
ਇਹ ਮੈਡਮ ਪਹਿਲੇ ਸੀ ਜਿਨ੍ਹਾਂ ਨੇ ਸਟਾਰਟ ਕੀਤਾ ਸੀ। ਇਹ ਸਾਡੇ ਮਤਲਬ ਬੋਰਡ ਆ।
ਸਾਰੇ ਪੰਜ ਸਾਲ ਬੰਦ ਰਿਹਾ ਸਕੂਲ, ਬੱਚੇ ਦੇ ਕੋਈ ਸਟਰੈਂਥ ਨਹੀਂ ਸੀ ਤੇ ਉਹ ਜਿਨ੍ਹਾਂ ਦੀ ਬਿਲਡਿੰਗ ਸੀ, ਉਹ ਡੀਓ ਸਰ ਕੋਲ ਗਏ ਕਿ ਸਾਨੂੰ ਇਹ ਸਕੂਲ ਦੀ ਬਿਲਡਿੰਗ ਵਾਪਸ ਦਿੱਤੀ ਜਾਏ ਕਿਉਂਕਿ ਸਕੂਲ ਬੰਦ ਹੋ ਗਿਆ ਹੈ।
ਹਾਂ,
ਪੰਜ ਸਾਲ ਬਾਅਦ ਫਿਰ ਮੈਂ ਰੀਓਪਨ ਕੀਤਾ ਦੋ ਹਜ਼ਾਰ ਨੌਂ 'ਚ।
ਠੀਕ ਹੈ। ਸਿੱਧੇ ਤੇ ਬੱਚੇ ਕਿੰਨੇ ਪੜ੍ਹਦੇ ਨੇ ਇੱਥੇ ਬੱਚੇ?
ਤੇ ਹੁਣ, ਹਾਂਜੀ, ਹੁਣ ਬੱਚੇ ਦਾ ਦੋ ਸੌ,
ਦੋ ਸੌ ਦੋ
ਦੋ ਸੌ ਦੋ।
ਹਾਂਜੀ, ਦੋ ਸੌ।
ਸੋ ਕਿਉਂਕਿ ਇਹ ਸਾਰਾ ਜੋ ਇਲਾਕਾ ਹੈ, ਸੰਘਣਾ ਇਲਾਕਾ ਹੈ,
ਅੱਠ
ਹਾਂਜੀ,
ਔਰ ਇਹ ਜੋ ਸਕੂਲ ਹੈ, ਮਾਸਟਰ ਮੁੰਨਾ ਜੀ ਆਏ ਨੇ, ਇਹ ਜੋ ਸਕੂਲ ਹੈਗਾ ਇਹ ਬਹੁਤ ਸੰਘਣੀ ਆਬਾਦੀ ਦੇ ਵਿੱਚ ਸੈਂਟਰ 'ਚ ਬਣਿਆ ਹੈ ਔਰ ਬੜਾ ਅੱਛਾ ਹੈ, ਕਿਉਂਕਿ ਇੱਥੇ ਜੋ ਆਬਾਦੀ ਵੀ ਬਹੁਤ ਸੰਘਣੀ ਹੈ ਔਰ ਦੋ ਸੌ ਦੋ ਬੱਚਾ ਕਹਿਣਾ ਆਸਾਨ ਹੈ, ਮਗਰ ਜਦ ਦੇਖੋ ਕਿ ਤਕਰੀਬਨ ਦੋ ਸੌ ਦੋ ਪਰਿਵਾਰਾਂ ਦੇ ਬੱਚਿਆਂ ਨੂੰ ਆਪਾਂ ਇੱਥੇ ਪੜ੍ਹਾ ਰਹੇ ਹਾਂ।
ਇਹ ਡੋਨੇਸ਼ਨ 'ਚ ਮਿਲਿਆ ਹੋਇਆ।
ਇਹ ਵੀ ਬਹੁਤ ਵੱਡੀ ਇੱਕ ਤੁਹਾਡੀ ਬਹਾਦਰੀ ਹੈ, ਉਪਲਬਧੀ ਹੈ। ਔਰ ਸਾਨੂੰ ਇਸ ਗੱਲ ਦਾ ਬੜਾ ਇੱਕ ਮਾਣ ਹੈ ਕਿ ਇਸ ਸਕੂਲ ਦੇ ਜੋ ਟੀਚਰ ਸਾਹਿਬਾਨ ਨੇ, ਸਾਡੇ ਭੈਣ ਜੀ, ਇਹਨਾਂ ਨੂੰ ਸਟੇਟ ਅਵਾਰਡ ਮਿਲਿਆ। ਕਿਉਂਕਿ ਸਟੇਟ ਅਵਾਰਡ ਮਿਲਣਾ, ਮੈਨੂੰ ਪਤਾ ਹੈਗਾ ਕਿ ਕਿੰਨੀਆਂ ਕੰਮ ਕਰਨ ਦੇ ਬਾਵਜੂਦ ਬਹੁਤ ਸਾਰੇ ਸਿਫਾਰਸ਼ਾਂ ਕਰਦੇ ਨੇ, ਪਰ ਕਿਸੇ ਨੂੰ ਸਟੇਟ ਅਵਾਰਡ ਨਹੀਂ ਮਿਲਦਾ। ਕੇਵਲ ਤਾਂ ਕੇਵਲ ਕੰਮ ਕਰਨ ਵਾਲੇ ਟੀਚਰ ਸਾਹਿਬਾਨ ਨੂੰ ਹੀ ਮਿਲਦਾ ਹੈ। ਤਾਂ ਤੁਹਾਡੀ ਬੜੀ ਵੱਡੀ ਇੱਕ ਉਪਲਬਧੀ ਹੈ। ਸੋ ਤੁਹਾਡੀ ਇਹ, ਕਿਉਂਕਿ ਇਹ ਐਸੀ ਚੀਜ਼ ਹੈ ਤੁਹਾਡਾ ਕਿ ਤੁਹਾਡੀਆਂ ਸੇਵਾਵਾਂ ਨੂੰ ਦੇਖ ਕੇ ਮਿਲਦਾ ਹੈ। ਸੋ ਮੈਂ ਚਾਹਾਂਗਾ ਬਾਕੀ ਮੈਡਮ ਵੀ, ਟੀਚਰ ਸਾਹਿਬਾਨ ਵੀ ਕੰਮ ਕਰਨ ਮਿਹਨਤ ਦੇ ਨਾਲ, ਉਹਨਾਂ ਨੂੰ ਵੀ ਸਟੇਟ ਅਵਾਰਡ ਮਿਲੇ, ਮੈਂ ਕਾਮਨਾ ਕਰਦਾ ਹਾਂ। ਸੋ ਇਹ ਜੋ ਇੱਕ ਕਿਹਾ ਜਾਏ ਕਿ ਜੋ ਵਿੱਚ ਬਹੁਤ ਸੰਘਣੀ ਆਬਾਦੀ ਸਕੂਲ ਬਣਿਆ ਮੈਡਮ, ਇਹਦੀ ਮੈਂ ਧਿਆਨ ਜ਼ਿਆਦਾ ਰੱਖਣ ਦੀ ਲੋੜ ਹੈਗੀ ਹੈ। ਤੇ ਕਮਰਾ ਤੇ ਬਣ ਗਿਆ ਪਰ ਜਗ੍ਹਾ ਉਹ ਥੋੜ੍ਹਾ, ਹਾਂਜੀ,
ਸਰ, ਸਾਨੂੰ ਥੋੜਾ ਜਿਹਾ ਸਮਾਨ ਚਾਹੀਦਾ ਹੈ, ਆਰ ਓ ਔਰ ਫੈਨ।
R O fan.
ਤੇ ਮੇਰਾ ਖਿਆਲ ਕਿ ਜਿਹੜਾ ਉਹ ਮੈਂ ਗੱਲ ਕਰਦਾ ਪਿਆ ਕਿ ਤੁਸੀਂ ਜਿਹੜਾ ਹੈਗਾ ਆਪਸ ਵਿੱਚ ਬੈਠੇ ਹੈਗੇ ਆ, ਤੁਸੀਂ ਜਿਹੜਾ ਫਰਨੀਚਰ ਮਹਿੰਗਾ ਲਿਆ ਹੈ ਨਾ, ਉਹ ਤੁਹਾਨੂੰ ਜਿਹੜਾ ਹੀ ਫਰਨੀਚਰ ਹੈ, ਬਾਕੀਆਂ ਨੂੰ ਲੈਂਦੇ ਪੈਸੇ ਬਚਾ ਕੇ ਉੱਥੋਂ ਨਾ ਕੁਛ ਨਾ ਕੁਛ ਹੋਰ ਚੀਜ਼ ਮਤਲਬ ਲੈ ਲੈਂਦੇ।
Sir, actually ਤੁਲਪੁਰ ਤੋਂ ਜਦੋਂ ਅਸੀਂ ਆਏ ਹਾਂ ਨਾ ਸਰ, ਉੱਥੇ ਇਹੀ ਦੇਖ ਕੇ ਆਏ ਹਾਂ ਕਿ ਬੱਚਿਆਂ ਦਾ ਇਨਫਰਾਸਟ੍ਰਕਚਰ ਇੰਨਾ ਵਧੀਆ ਸੀ ਕਿ ਬੱਚੇ ਜਿਹੜੇ ਨਹੀਂ ਵੀ ਸਕੂਲ ਜਾਂਦੇ, ਉਹਨਾਂ ਦਾ ਵੀ ਮਨ ਕਰਦਾ ਕਿ ਅਸੀਂ ਕਲਰਫੁਲ ਫਰਨੀਚਰ 'ਤੇ ਬੈਠੀਏ ਤੇ ਚੱਲੀਏ।
ਹਾਂ ਹਾਂ ਠੀਕ ਹੈ।
ਇਸ ਲਈ ਉਹ ਉੱਥੋਂ ਆਈਡੀਆ।
ਬਾਕੀ ਮੈਂ ਖਿਆਲ ਬਾਕੀ ਸਕੂਲ ਤੋਂ ਹੋ ਗਏ ਆ, ਜਿਸ ਸਕੂਲ ਤੋਂ ਉਹਨਾਂ ਦਾ ਫਰਨੀਚਰ ਅੱਛਾ ਹੈਗਾ ਪਰ ਬੜਾ ਇਕਨੋਮਿਕਲ ਹੈਗਾ।
ਅੱਛਾ,
ਹਾਂਜੀ, ਤੇ ਇਸ ਕਰਕੇ ਤੁਸੀਂ ਅਗਰ ਕੋਈ ਚੀਜ਼ ਚਾਹੁੰਦੇ ਹੈਗੇ ਹੋ, ਅੱਛਾ, ਇਸ ਸਕੂਲ ਦੇ ਵਿੱਚ ਰਵੀ ਮਤਲਬ ਕਿ ਅਸੀਂ ਨਾ ਇਹਨਾਂ ਨੂੰ ਕੂਲਰ ਦੇ ਸਕਦੇ ਹੈਗੇ ਹਾਂ, ਸਾਡੇ ਕੰਪਨੀਆਂ ਹੈਗੀਆਂ ਜਿਹਨੇ ਕੂਲਰ ਪ੍ਰੋਵਾਈਡ ਕਰ ਰਹੀਆਂ, ਉਹਦੇ ਨਾਲ ਨਾਲ ਆਰ ਓ ਨਾਲ ਆਪਣੇ ਆਪ ਲੱਗਾ ਹੋਏਗਾ।
ਫਰਨੀਚਰ ਸਾਰਿਆਂ ਕੋਲ ਹੀ ਅੱਛਾ ਹੈ।
ਜੀ।
ਤੇ ਤੁਸੀਂ ਹੋਰ ਕੀ ਕਿਹਾ ਮੈਂ?
ਫੈਨ।
ਫੈਨ।
ਹਾਂਜੀ।
ਔਰ ਨਾਲ ਅਸੀਂ ਗੌਰ ਰੱਖੀ ਹੈ, ਪ੍ਰਾਇਮਰੀ ਭਾਰੋ ਕੈਂਪ ਦੇ ਵਿੱਚ ਅਸੀਂ ਸਰਕਾਰੀ ਸਕੂਲ ਦੇ ਪੈਂਤੀ ਪੱਖੇ ਲਗਾਏ ਨੇ, ਉਹ ਵੀ ਅਸੀਂ ਉਹਨਾਂ ਕੋਲੋਂ ਕਿਸੇ ਕੰਪਨੀ ਤੋਂ ਦਵਾਏ ਨੇ। ਤੁਸੀਂ ਦੱਸੋ ਕਿੰਨੀ ਤੁਹਾਡੇ ਪੱਖੇ ਚਾਹੀਦੇ ਨੇ, ਤੁਹਾਡੇ ਨਾਲ ਦਾ ਕੂਲਰ ਅਸੀਂ ਬਹੁਤ ਜਲਦੀ, ਤੁਸੀਂ ਸਾਡਾ ਰਾਬਤਾ ਰੱਖੋ ਮੈਡਮ।
ਸੰਜੀਵ ਜੀ ਨੂੰ ਲਿਖਾ ਲਿਖਾਤਾ ਲਿਖਾਤਾ।
ਤੇ ਸੰਜੀਵ ਜੀ ਪੁੱਤਰ, ਹਾਂ, ਤੁਹਾਡੇ ਪੱਖੇ ਵੀ ਲਗਵਾਵਾਂਗੇ ਔਰ ਤੁਹਾਡਾ ਇੱਥੇ ਕੂਲਰ ਪਾਣੀ ਦਾ ਖਤਮ ਲੱਗੇ, ਨਾਲ ਆਰਓ ਵੀ ਲੱਗੇਗਾ, ਠੀਕ ਹੈ?
ਹਾਂਜੀ।
ਤਾਂ ਲੱਗੇ ਤੁਹਾਡਾ ਵੀ ਲੱਗੇ ਨੇ, ਉਹ ਤੇ ਲਵਾ ਦਈਏ, ਉਹਦੇ ਲੋਕਾਂ ਨੇ ਦੱਸੋ ਲਵਾਈਏ ਅਸੀਂ।
ਠੀਕ ਹੈ।
ਸੋ ਤੁਹਾਡੀਆਂ ਇਹ ਮੰਗਾਂ ਨਹੀਂ ਹੈਗੀਆਂ, ਅਸੀਂ ਪੂਰੀਆਂ ਕਰਾਂਗੇ।
Thank you sir.
ਆਰਓ ਔਰ ਨਾਲ Cooler ਲੱਗੇਗਾ, ਨਾਲ ਪੱਖੇ ਦਸ ਲੱਗਣ, ਪੰਦਰਾਂ ਲੱਗਣ, ਦਸ ਤੋਂ ਕਿੰਨੇ ਚਾਹੀਦੇ ਨੇ, ਤੁਹਾਨੂੰ ਪੱਖੇ ਵੀ ਆ ਜਾਣਗੇ।
Fan. ਜੀ। ਜੀ ਸਰ।
ਤੇ ਬਾਕੀ ਤੁਸੀਂ ਇਹਨੂੰ ਮੇਨਟੇਨ ਰੱਖੋ, ਕੋਈ ਚੀਜ਼ ਹੈਗੀ ਨਾ ਮੇਨਟੇਨ ਰੱਖੋ।
ਜੀ ਸਰ।
ਬੜਾ ਅੱਛਾ ਕਲਰਫੁਲ ਸਕੂਲ ਦੇ ਬਣਾਇਆ ਹੈਗਾ। ਤੇ ਬਾਕੀ ਸਾਹਿਬ ਤੁਹਾਡੀ ਅਸੀਂ ਆਪਾਂ ਨੂੰ ਬਹੁਤ ਦੇਰ ਹੈਗੀ ਹੈ ਰਮਨ ਜੀ, ਔਰ ਤੁਸੀਂ ਇਹਨਾਂ ਦੇ ਇੱਕ ਬਣੋ, ਕਹਿੰਦੇ ਨੇ ਟਰਸਟੀ ਬਣ ਕੇ ਇਹਨੂੰ ਸਕੂਲ ਨੂੰ ਸੰਭਾਲੋ, ਬੜਾ ਵਧੀਆ ਹੈ। ਮੇਰਾ ਖਿਆਲ ਕਿ ਦੋ ਸੌ ਤੋਂ ਬਾਅਦ ਬੱਚਾ ਇੱਥੇ ਪੜ੍ਹਨ ਦੇ ਬਾਅਦ ਪੜ੍ਹਿਆ ਨਹੀਂ ਜਾਂਦਾ ਨਾ ਇੰਨਾ, ਤੁਹਾਡੀ ਕਾਫੀ ਤੁਹਾਡੀ ਮਿਹਨਤ ਹੈਗੀ ਹੈ ਕਿ ਥੋੜ੍ਹੀ
ਹਾਂ ਜੀ।
ਸਰ, ਹੁਣ ਗਿਣਤੀ ਵਧੇਗੀ, ਐਨਰੋਲਮੈਂਟ ਚੱਲ ਰਹੀ ਹੈ।
ਜੀ।
ਹਾਂ, ਤੇ ਉਹ ਵਧਾਓ, ਕਿਸੇ ਨਾ ਕਿਸੇ ਕਰਕੇ ਕੋਈ ਸਿਸਟਮ ਬਣਾ ਕੇ ਬੱਚਿਆਂ ਨੂੰ, ਜਿਹੜਾ ਬੱਚਾ ਦਾਖਲ ਹੋਣ ਲਈ ਆਉਂਦਾ ਉਹਨੂੰ ਕਿਸੇ ਕੀਮਤ ਤੇ ਆਪਾਂ ਨਹੀਂ ਰੋਕਣਾ ਹੈ।
ਜੀ ਸਰ।
ਉਹ ਸਾਡਾ ਕੰਮ ਕਿੱਦਾਂ ਜਿੱਦਾਂ ਘਰ 'ਚ ਕੋਈ ਮਹਿਮਾਨ ਆਉਣ, ਅਸੀਂ ਆਪਣਾ ਮੈਨੇਜ ਕਰਨੇ ਆ। ਇੱਥੇ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਨ ਆਉਂਦੇ ਨੇ, ਦਾਖਲ ਹੋਣ ਆਉਂਦੇ ਨੇ, ਉਹਨਾਂ ਨੂੰ ਨਾ ਨਹੀਂ ਕਰਨੀ। ਅਗਰ ਕੋਈ ਜਗ੍ਹਾ ਨਹੀਂ ਹੈਗੀ, ਦਾਖਲ ਵੀ ਕਰਨਾ, ਉਹਨੂੰ ਮੈਨੇਜ ਵੀ ਕਰਨਾ।
ਜੀ ਸਰ।
ਕਿਉਂ ਜੀ? ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਫਿਰ ਮੈਡਮ ਤੁਹਾਡਾ ਮੁਬਾਰਕਬਾਦ।
Thank you sir.
ਅਸੀਂ ਕਾਫੀ ਲੇਟ ਹੋ ਚੁੱਕੇ ਹਾਂ, ਅਸੀਂ ਇਹਦੇ ਬਾਅਦ ਅਗਲੇ ਨੈਕਸਟ ਜਾਣਾ ਹੈ। ਇਹਦਾ ਨਾਲ ਜੋ ਅਸੀਂ ਅੱਜ ਕਾਰਜਕ੍ਰਮ ਕਰ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ, ਇਹ ਅੱਜ ਪੂਰਾ ਮਹੀਨਾ ਉਦਘਾਟਨ ਹੋ ਰਹੇ ਨੇ। ਮੈਂ ਬੇਨਤੀ ਕਰਾਂ ਟੀਚਰ ਸਾਹਿਬਾਨ ਨੂੰ, ਮੈਡਮ ਡੀਓ ਸਾਹਿਬ ਨੂੰ, ਤੁਹਾਨੂੰ ਕਿ ਅਸੀਂ ਤਾਂ ਕਰ ਰਹੇ ਹਾਂ ਕਿ ਜੋ ਸਰਕਾਰ ਕਰ ਰਹੀ ਹੈ ਉਹ ਲੋਕਾਂ ਤੱਕ ਪਹੁੰਚੇ, ਲੋਕਾਂ ਨੂੰ ਪਤਾ ਚੱਲੇ। ਜਿਹੜੇ ਪੇਰੈਂਟਸ ਆਏ ਨੇ ਉਹਨਾਂ ਨੂੰ ਉੱਪਰ ਲਿਜਾ ਕੇ ਦਿਖਾਓ ਕਿ ਇੱਥੇ ਤੁਹਾਡੇ ਬੱਚਿਆਂ ਦੇ ਇੱਦਾਂ ਕਮਰੇ ਬਣ ਗਏ ਨੇ, ਇੱਦਾਂ ਦਾ ਮਾਹੌਲ ਹੈਗਾ, ਸਰਕਾਰ ਕਰ ਰਹੀ ਹੈਗੀ ਹੈ, ਬੱਚਿਆਂ ਨੂੰ ਪੜ੍ਹਾਈ ਅੱਛੀ ਮਿਲ ਰਹੀ ਹੈ, ਨਾਲ ਖਾਣ ਨੂੰ ਮਿਡ ਜੋ ਮੀਲ ਮਿਲ ਰਿਹਾ ਹੈ, ਵਰਦੀਆਂ ਫ੍ਰੀ ਮਿਲਦੀਆਂ ਨੇ ਔਰ ਰਾਸ਼ਨ ਫ੍ਰੀ ਮਿਲ ਰਿਹਾ, ਫੀਸ ਕੋਈ ਹੈ ਹੀ ਨਹੀਂ।
ਜੀ ਸਰ। ਬਿਲਕੁਲ।
ਸੋ ਉਹਦੇ ਬਾਵਜੂਦ ਜਿਹੜਾ ਬੱਚੇ ਦਾਖਲ ਨਾ ਹੋਣ ਤੇ ਸਾਡੀ ਫਿਰ ਮਾੜੀ ਗੱਲ ਸਾਡੇ ਵਾਸਤੇ। ਸੋ ਸਾਰਿਆਂ ਨੂੰ ਤੁਸੀਂ ਪੇਰੈਂਟਸ ਨੂੰ ਕਹਿ ਕੇ ਕਨਵਿੰਸ ਕਰੋ, ਜਾ ਕੇ ਦੱਸੋ ਕਿ ਸਰਕਾਰ ਬਹੁਤ ਅੱਛੇ ਕੰਮ ਕਰ ਰਹੀ ਹੈ। ਅਸੀਂ ਉਦਘਾਟਨ ਤਾਂ ਕਰ ਰਹੇ ਹਾਂ ਕਿ ਲੋਕਾਂ ਤੱਕ ਇਹ ਸਾਡਾ ਮੈਸੇਜ ਪਹੁੰਚੇ, ਸਰਕਾਰ ਦੀਆਂ ਉਪਲਬਧੀਆਂ ਲੋਕਾਂ।
ਅੱਜ ਗੌਰਮੈਂਟ ਪ੍ਰਾਇਮਰੀ ਸਕੂਲ ਬਸਤੀ ਗੁਜਾਂ ਦੇ ਵਿੱਚ ਜਿਹੜਾ ਸਾਡੇ ਮਾਣਯੋਗ ਮੰਤਰੀ ਪੰਜਾਬ, ਕੈਬਨਿਟ ਮੰਤਰੀ ਪੰਜਾਬ ਸ਼੍ਰੀ ਮਹਿੰਦਰ ਭਗਤ ਜੀ ਇਹ ਸਕੂਲ ਦੀ ਨਵੀਂ ਬਣੀ ਇਮਾਰਤ ਨੂੰ ਬੱਚਿਆਂ ਨੂੰ ਸਮਰਪਿਤ ਕਰਨ ਜਾ ਰਹੇ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਥੇ ਦੇ ਪ੍ਰਿੰਸੀਪਲ ਮੈਡਮ ਮੈਡਮ ਗੁਰਵਿੰਦਰ ਕੌਰ ਜੀ ਔਰ ਉਹਨਾਂ ਦੇ ਪੂਰੇ ਸਟਾਫ ਦੀ ਅਣਥੱਕ ਮਿਹਨਤ ਦਾ ਸਦਕਾ ਇਹ ਸਕੂਲ ਬੁਲੰਦੀਆਂ 'ਤੇ ਹੈ। ਔਰ ਇਹ ਸਕੂਲ ਦੇ ਵਿੱਚ ਤਕਰੀਬਨ ਦੋ ਸੌ ਦੇ ਕਰੀਬ ਬੱਚਿਆਂ ਦੀ ਜਿਹੜੀ ਸਟਰੈਂਥ ਹੈ। ਔਰ ਮੈਂ ਮਹਿਸੂਸ ਕਰਦਾ ਕਿ ਜਿਸ ਤਰ੍ਹਾਂ ਮਾਡਲ ਸਕੂਲ ਔਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚਿਆਂ ਲਈ ਬਹੁਤ ਸਟਾਫ ਮਿਹਨਤ ਕਰਦਾ, ਉਸੇ ਤਰ੍ਹਾਂ ਇਹ ਸਕੂਲ ਦਾ ਰਿਜ਼ਲਟ ਵੀ ਹਮੇਸ਼ਾ ਸ਼ਤ ਪ੍ਰਤੀਸ਼ਤ ਹੁੰਦਾ। ਔਰ ਇਹ ਸਕੂਲ ਦਾ ਜਿਹੜਾ ਸਟਾਫ ਹੈ, ਆਪਣੀ ਅਣਥੱਕ ਮਿਹਨਤ ਦਾ ਸਦਕਾ ਇੱਥੇ ਬੁਲੰਦੀਆਂ ਦੇ ਉੱਤੇ ਕੰਮ ਕੀਤਾ ਜਾ ਰਿਹਾ। ਔਰ ਬੱਚਿਆਂ ਦੀ ਪੜ੍ਹਾਈ ਵਾਸਤੇ ਬਹੁਤ ਵੱਡਾ ਯੋਗਦਾਨ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਦੇ ਮਹਾਂਵਾਕ ਅਨੁਸਾਰ ਇਹ ਸਕੂਲ ਦੇ ਵਿੱਚ ਬੱਚਿਆਂ ਨੂੰ ਵਿੱਦਿਆ ਦਿੱਤੀ ਜਾਂਦੀ ਹੈ। ਮੈਂ ਸਮੁੱਚੇ ਸਟਾਫ ਦਾ ਔਰ ਪ੍ਰਿੰਸੀਪਲ ਮੈਡਮ ਗੁਰਵਿੰਦਰ ਕੌਰ ਜੀ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹ ਸਕੂਲ ਦੀਆਂ ਬੁਲੰਦੀਆਂ ਵਾਸਤੇ ਉਹਨਾਂ ਨੇ ਅਣਥੱਕ ਮਿਹਨਤ ਕਰਕੇ ਇਹ ਸਕੂਲ ਦੀ ਇਮਾਰਤ ਨੂੰ ਨਵੇਂ ਸਿਰਿਓਂ ਬਣਾਉਣ ਦਾ ਯਤਨ ਕੀਤਾ ਔਰ ਆਪਣੀ ਅਣਥੱਕ ਮਿਹਨਤ ਦਾ ਸਦਕਾ ਇਹ ਸਕੂਲ ਦੇ ਵਿੱਚ ਨਵਾਂ ਰੂਮ ਬਣਾ ਕੇ ਇਹਨਾਂ ਬੱਚਿਆਂ ਨੂੰ ਸਮਰਪਿਤ ਕੀਤਾ। ਅੱਜ ਦੇ ਇਸ ਮੁਬਾਰਕ ਮੌਕੇ ਦੇ ਉੱਤੇ ਸਾਡੇ ਮਾਣਯੋਗ ਮੰਤਰੀ, ਕੈਬਨਿਟ ਮੰਤਰੀ ਪੰਜਾਬ ਸ਼੍ਰੀ ਮਹਿੰਦਰ ਭਗਤ ਜੀ, ਮੇਰੇ ਨਾਲ ਬਲਾਕ ਪ੍ਰਧਾਨ ਬਲਾਕ ਵਰੁਣ ਜੀ, ਵਰੁਣ ਸੱਜਣ ਜੀ, ਅੰਮ੍ਰਿਤਪਾਲ ਸਿੰਘ ਭਾਟੀਆ ਜੀ, ਅਸ਼ਵਨੀ ਕੁਮਾਰ ਜੀ, ਮਨਪ੍ਰੀਤ ਜੀ ਔਰ ਬਾਕੀ ਸਾਥੀ ਜਿਹੜੇ ਇੱਥੇ ਆਏ ਆ, ਸਾਰਿਆਂ ਦੇ ਵੱਲੋਂ ਇਸ ਸਕੂਲ ਦੀ ਮੈਨੇਜਮੈਂਟ ਨੂੰ ਲੱਖ ਲੱਖ ਮੁਬਾਰਕਬਾਦ। ਬਹੁਤ ਬਹੁਤ ਧੰਨਵਾਦ ਜੀ।